ਪੰਜਾਬ ਦਾ ਇੱਕ ਜ਼ਿਲ੍ਹਾ ਹੈ ਪਟਿਆਲਾ ਤੇ ਪਟਿਆਲਾ ਦੇ ਸਮਾਣਾ ਦੇ ਵਿੱਚ ਰਹਿੰਦਾ ਸੀ ਜੈਪਾਲ ਦਾ ਪਰਿਵਾਰ। ਪਰਿਵਾਰ ਦੇ ਵਿੱਚ ਜੈਪਾਲ ਤੇ ਜੈਪਾਲ ਦੀ ਪਤਨੀ ਭਵਾਨੀ ਤੇ ਉਹਨਾਂ ਦੀ ਇੱਕ ਕੁੜੀ ਸੀ ਭਾਵਨਾ ਤੇ ਉਹਨਾਂ ਦਾ ਇੱਕ ਮੁੰਡਾ ਸੀ। ਜੈਪਾਲ ਦਾ ਕੋਈ ਵੀ ਫਿਕਸ ਕੰਮ ਨਹੀਂ ਸੀ। ਜਿਹੜਾ ਵੀ ਉਹਨੂੰ ਕੰਮ ਮਿਲਦਾ ਸੀ, ਉਹ ਉਹੀ ਕਰ ਲੈਂਦਾ ਸੀ। ਕਿਸੇ ਵੀ ਕੰਮ ਦੇ ਵਿੱਚ ਉਹਦਾ ਮਨ ਨਹੀਂ ਲੱਗਦਾ ਸੀ। ਜਿਹੜਾ ਵੀ ਉਹ ਕੰਮ ਕਰਦਾ ਸੀ, ਥੋੜ੍ਹੇ ਦਿਨਾਂ ਬਾਅਦ ਉਹਦਾ ਮਨ ਉਸ ਕੰਮ ਤੋਂ ਭਰ ਜਾਂਦਾ ਸੀ, ਜਿਸ ਵਜ੍ਹਾ ਤੋਂ ਉਹਦੀ ਘਰਵਾਲੀ ਉਹਦੇ ਤੋਂ ਬਹੁਤ ਨਾਰਾਜ਼ ਰਹਿੰਦੀ ਸੀ। ਪਹਿਲਾਂ ਉਹ ਟੀਵੀ ਰਿਪੇਅਰ ਦੀ ਦੁਕਾਨ ਚਲਾਉਂਦਾ ਸੀ, ਪਰ ਇੱਕ ਸਾਲ ਇਹਨੇ ਦੁਕਾਨ ਚਲਾਉਣ ਤੋਂ ਬਾਅਦ ਦੁਕਾਨ ਉਹਨੇ ਬੰਦ ਕਰ ਦਿੱਤੀ ਸੀ। ਫਿਰ ਉਸ ਤੋਂ ਬਾਅਦ ਇਹਨੇ ਕੇਬਲ ਦਾ ਕੰਮ ਕੀਤਾ ਤੇ ਕੇਬਲ ਦਾ ਕੰਮ ਵੀ ਇਹਦੇ ਕੋਲ ਨਹੀਂ ਸੰਭਲਿਆ ਤੇ ਇਹ ਵੀ ਹੁਣ ਇਹ ਬੰਦ ਕਰ ਦਿੰਦਾ ਹੈ। ਹੁਣ ਪਰਿਵਾਰ ਦਾ ਖਰਚਾ ਚਲਾਉਣਾ ਮੁਸ਼ਕਲ ਹੋ ਚੁੱਕਿਆ ਸੀ ਤੇ ਇਸੇ ਗੱਲ ਨੂੰ ਲੈ ਕੇ ਜੈਪਾਲ ਦੀ ਪਤਨੀ ਭਵਾਨੀ ਇਹਦੇ ਨਾਲ ਲੜਦੀ ਰਹਿੰਦੀ ਸੀ। ਇਹ ਹੁਣ ਕਹਿੰਦੀ ਹੈ ਕਿ ਤੇਰੇ ਕੋਲੋਂ ਤਾਂ ਪਰਿਵਾਰ ਚੱਲਣਾ ਨਹੀਂ ਤੇ ਮੈਂ ਹੀ ਕੁਝ ਕਰਦੀ ਹਾਂ। ਭਵਾਨੀ ਜਦੋਂ ਦੀ ਵਿਆਹ ਕਰਵਾ ਕੇ ਆਈ ਸੀ ਜੈਪਾਲ ਦੇ ਘਰ, ਜਾਂ ਤੇ ਉਹ ਦੁੱਖ ਦੇਖ ਰਹੀ ਸੀ ਜਾਂ ਫਿਰ ਜੈਪਾਲ ਦਾ ਹਰ ਸਾਲ ਬਦਲਦਾ ਹੋਇਆ ਨਵਾਂ ਧੰਦਾ। ਹੁਣ ਭਵਾਨੀ ਕੁਝ ਦਿਨ ਪਹਿਲਾਂ ਹੀ ਆਪਣੀ ਭੈਣ, ਜੋ ਕਿ ਜਲੰਧਰ ਦੇ ਵਿੱਚ ਰਹਿੰਦੀ ਸੀ, ਉਹਦੇ ਕੋਲ ਗਈ ਹੋਈ ਸੀ, ਜਿੱਥੇ ਉਹਨੇ ਉਹਨਾਂ ਦੇ ਗਵਾਂਢੀਆਂ ਦੇ ਘਰ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਜਿਹਨੂੰ ਮਾਤਾ ਦੀ ਚੌਂਕੀ ਆਉਂਦੀ ਸੀ, ਉਹਨੂੰ ਉਹਨੇ ਵੇਖਿਆ ਸੀ। ਉਹ ਵੀ ਉਹਨਾਂ ਦੇ ਘਰ ਦੇ ਵਿੱਚ ਜਾਂਦੀ ਸੀ ਤਾਂ ਉਹਨੂੰ ਦੇਖਦੀ ਸੀ ਕਿ ਮਾਤਾ ਦੀ ਚੌਂਕੀ ਦੌਰਾਨ ਉਹਦੇ ਘਰ ਦੇ ਵਿੱਚ ਬਹੁਤ ਸਾਰੇ ਸ਼ਰਧਾਲੂ ਇਕੱਠੇ ਹੋਏ ਸਨ, ਜੋ ਬਹੁਤ ਸਾਰਾ ਪੈਸਾ ਉਹਨੂੰ ਦੇ ਰਹੇ ਸਨ ਤੇ ਉਸ ਔਰਤ ਦੀ ਲੋਕਾਂ ਦੇ ਸਾਹਮਣੇ ਇੱਜ਼ਤ ਵੀ ਬਹੁਤ ਸਾਰੀ ਸੀ। ਹੁਣ ਭਵਾਨੀ ਦੇ ਮਨ ਦੇ ਵਿੱਚ ਵੀ ਇਹ ਖਿਆਲ ਆਉਂਦਾ ਹੈ ਕਿ ਕਿਉਂ ਨਾ ਉਹ ਵੀ ਕੁਝ ਇਹੋ ਜਿਹਾ ਹੀ ਕੰਮ ਕਰੇ ਜਿਸ ਨਾਲ ਲੋਕ ਉਹਦੀ ਇੱਜ਼ਤ ਵੀ ਕਰਨ ਤੇ ਪੈਸਾ ਵੀ ਦੇਣ, ਤੇ ਉਹ ਹੁਣ ਇਹੀ ਕੰਮ ਸੋਚਦੀ ਹੈ। ਤੇ ਜੈਪਾਲ ਨੂੰ ਵੀ ਇਹ ਜਿਹੜਾ ਤਰੀਕਾ ਸੀ ਉਹ ਵਧੀਆ ਲੱਗਦਾ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ ਸੀ ਤੇ ਨਾ ਹੀ ਕੋਈ ਸਮਾਨ ਲਿਆਉਣ ਦੀ ਲੋੜ ਸੀ, ਕਿਉਂਕਿ ਇਹ ਕਾਰੋਬਾਰ ਉਸ ਸਮੇਂ ਦੇ ਵਿੱਚ ਕਾਫੀ ਚੱਲ ਵੀ ਰਿਹਾ ਸੀ। ਬਹੁਤ ਸਾਰੇ ਲੋਕ ਬਾਬੇ ਬਣੇ ਹੋਏ ਸਨ ਤੇ ਬਹੁਤ ਸਾਰੇ ਲੋਕਾਂ ਨੂੰ ਚੌਂਕੀ ਵੀ ਆਉਂਦੀ ਸੀ। ਬਸ ਲੋੜ ਸੀ ਐਡਵਰਟਾਈਜ਼ਮੈਂਟ ਕਰਨ ਦੀ ਤੇ ਇਹ ਜਿਹੜੀ ਐਡਵਰਟਾਈਜ਼ਮੈਂਟ ਹੈ ਉਹ ਜੈਪਾਲ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹ ਆਸ-ਪੜੋਸ ਲੋਕਾਂ ਦੇ ਵਿੱਚ ਇਹ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਪਿਛਲੇ ਮੰਗਲਵਾਰ ਨੂੰ ਉਹਦੀ ਪਤਨੀ ਦੇ ਸਿਰ ਦੇ ਉੱਤੇ ਮਾਤਾ ਆਈ ਸੀ, ਉਹ ਹੁਣ ਹਰ ਮੰਗਲਵਾਰ ਨੂੰ ਮਾਤਾ ਦੀ ਚੌਂਕੀ ਲਾਇਆ ਕਰਨਗੇ ਤੇ ਇਸ ਦੇ ਲਈ ਆਂਢ ਗੁਆਂਢ ਲੋਕਾਂ ਨੂੰ ਉਹ ਸੱਦਾ ਦੇ ਕੇ ਵੀ ਆਉਂਦਾ ਹੈ ਕਿ ਤੁਸੀਂ ਮੰਗਲਵਾਰ ਦੇ ਮੰਗਲਵਾਰ ਸਾਡੇ ਘਰ ਆਉਣਾ ਹੈ। ਲੋਕੀ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ। ਜਿਸ ਤਰ੍ਹਾਂ ਹੀ ਲੋਕੀ ਇਕੱਠੇ ਹੋ ਜਾਂਦੇ ਸਨ ਤੇ ਇਹ ਭਵਾਨੀ ਚੌਂਕੀ ਦੇਣੀ ਸ਼ੁਰੂ ਕਰ ਦਿੰਦੀ ਸੀ ਪੂਰੇ ਜੋਸ਼ ਦੇ ਨਾਲ। ਤੇ ਇਹ ਜਿਹੜੇ ਲੋਕੀ ਇਕੱਠੇ ਹੋਏ ਹੁੰਦੇ ਸਨ, ਇਹ ਆਪਣੀਆਂ ਆਪਣੀਆਂ ਪੁੱਛਣਾ ਵੀ ਇਹਦੇ ਕੋਲੋਂ ਪੁੱਛਦੇ ਸਨ ਤੇ ਇਹਦਾ ਇੱਕੋ ਹੀ ਜਵਾਬ ਹੁੰਦਾ ਸੀ ਕਿ ਸਾਰਾ ਕੁਝ ਠੀਕ ਹੋ ਜਾਵੇਗਾ। ਤੇ ਕਈ ਲੋਕਾਂ ਦਾ ਇਹਦੇ ਕਹਿਣ ਦੇ ਉੱਤੇ ਇਹ ਤੁੱਕਾ ਵੀ ਇਹਦਾ ਲੱਗ ਗਿਆ ਸੀ ਤੇ ਹੌਲੀ ਹੌਲੀ ਕਈਆਂ ਲੋਕਾਂ ਦਾ ਕੰਮ ਵੀ ਬਣ ਚੁੱਕਿਆ ਸੀ। ਹੁਣ ਹੌਲੀ ਹੌਲੀ ਭਵਾਨੀ ਦਾ ਨਾਮ ਮੁਹੱਲੇ ਦੇ ਬਾਹਰ ਵੀ ਜਾਣਾ ਸ਼ੁਰੂ ਹੋ ਗਿਆ ਸੀ। ਦੂਰ ਦੂਰ ਤੋਂ ਲੋਕੀ ਆਉਣਾ ਸ਼ੁਰੂ ਹੋ ਗਏ ਸਨ ਤੇ ਲੋਕ ਹੁਣ ਇਹਨੂੰ ਸੇਵਾ ਦੇ ਨਾਮ ਤੇ ਪੈਸਾ ਵੀ ਦੇਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦਾ ਇਹ ਧੰਦਾ ਚੱਲਣਾ ਸ਼ੁਰੂ ਹੋ ਗਿਆ ਸੀ। ਜੈਪਾਲ ਖੁਸ਼ ਹੋ ਗਿਆ ਸੀ ਕਿ ਇਸ ਕੰਮ ਦੇ ਵਿੱਚ ਨਾ ਤੇ ਉਹਨਾਂ ਦਾ ਕੋਈ ਪੈਸਾ ਲੱਗਿਆ ਹੈ ਤੇ ਕਮਾਈ ਵੀ ਦੁੱਗਣੀ ਹੋ ਰਹੀ ਹੈ।
ਹੁਣ ਕਈ ਵੱਡੇ ਵੱਡੇ ਲੋਕ ਆਉਂਦੇ ਸਨ ਆਪਣੀਆਂ ਪਰੇਸ਼ਾਨੀਆਂ ਲੈ ਕੇ, ਜਿਹੜੇ ਕਈ ਬਾਹਰ ਜਾਣਾ ਚਾਹੁੰਦੇ ਸਨ ਤੇ ਉਹਨਾਂ ਦਾ ਬਾਹਰ ਦਾ ਕੰਮ ਨਹੀਂ ਬਣ ਰਿਹਾ ਸੀ। ਤੇ ਇਸੇ ਦੌਰਾਨ ਹੀ ਇੱਕ ਹਰਿਆਣਾ ਦਾ ਮੁੰਡਾ ਜੋ ਕਿ ਪੰਜ ਸਾਲਾਂ ਤੋਂ ਬਾਹਰ ਜਾਣ ਦੀ ਟਰਾਈ ਕਰ ਰਿਹਾ ਸੀ, ਪਰ ਉਹਦੀ ਬਾਹਰ ਜਾਣ ਦਾ ਇਹ ਸਬੱਬ ਨਹੀਂ ਬਣ ਰਿਹਾ ਸੀ। ਪਰ ਜਦੋਂ ਭਵਾਨੀ ਕੋਲ ਆਉਂਦਾ ਹੈ ਤਾਂ ਅਗਲੇ ਦੋ ਤਿੰਨ ਮਹੀਨਿਆਂ ਬਾਅਦ ਹੀ ਉਹ ਕੈਨੇਡਾ ਦੇ ਵਿੱਚ ਚਲਿਆ ਜਾਂਦਾ ਹੈ। ਤੇ ਹੁਣ ਉਹਨੇ ਇਹ ਸੁੱਖਿਆ ਸੀ ਕਿ ਜਦੋਂ ਕੈਨੇਡਾ ਦੇ ਵਿੱਚ ਜਾਵੇਗਾ, ਉੱਥੇ ਕੰਮ ਤੇ ਲੱਗ ਜਾਵੇਗਾ ਤੇ ਉਹ ਆਪਣੀ ਕਮਾਈ ਦਾ ਦਸ ਪਰਸੈਂਟ ਉਹ ਭਵਾਨੀ ਨੂੰ ਭੇਜਿਆ ਕਰੇਗਾ। ਜਿਸ ਤੋਂ ਬਾਅਦ ਉਹਨੇ ਉਹ ਕੈਨੇਡਾ ਦੇ ਵਿੱਚ ਕਮਾਈ ਕਰਦਾ ਸੀ ਤੇ ਦਸ ਪਰਸੈਂਟ ਇਹਨਾਂ ਨੂੰ ਭੇਜਦਾ ਸੀ, ਜਿਸ ਨਾਲ ਇਹਨਾਂ ਦੇ ਹਾਲਾਤ ਬਹੁਤ ਵਧੀਆ ਹੋ ਗਏ ਸਨ। ਤੇ ਹੁਣ ਭਵਾਨੀ ਨੂੰ ਲਾਲਚ ਪੈ ਚੁੱਕਿਆ ਸੀ ਤੇ ਇਹ ਹੁਣ ਇਹੋ ਜਿਹੀਆਂ ਕਈ ਮੁਰਗੀਆਂ ਨੂੰ ਫਸਾਉਂਦੀ ਹੈ। ਤੇ ਕਹਿੰਦੇ ਨੇ ਕਿ ਜਿਸ ਤਰ੍ਹਾਂ ਦਾ ਮਾਂ ਪਿਓ ਚੱਲਦਾ ਹੈ ਤੇ ਉਸੇ ਤਰ੍ਹਾਂ ਹੀ ਬੱਚੇ ਵੀ ਉਹਨਾਂ ਨੂੰ ਵੇਖ ਕੇ ਉਹੀ ਆਦਤ ਪੈ ਜਾਂਦੀ ਹੈ। ਕਿਉਂਕਿ ਘਰ ਦੇ ਵਿੱਚ ਇਹਨਾਂ ਦੇ ਜਿਹੜੀ ਲੜਕੀ ਸੀ ਭਾਵਨਾ, ਉਹ ਵੀ ਵੱਡੀ ਹੋ ਰਹੀ ਸੀ, ਉਹ ਲਗਭਗ ਸੋਲਾਂ ਸਾਲ ਦੀ ਹੋ ਚੁੱਕੀ ਸੀ। ਤੇ ਹੁਣ ਇਹਨਾਂ ਦੇ ਘਰ ਦੇ ਵਿੱਚ ਕਈ ਮਰਦ ਆਉਂਦੇ ਸਨ ਤੇ ਕਈ ਵੱਡੇ ਵੱਡੇ ਲੋਕਾਂ ਦੇ ਨਾਲ ਇਹ ਭਵਾਨੀ ਦਾ ਰਿਸ਼ਤਾ ਪੈ ਚੁੱਕਿਆ ਸੀ। ਤੇ ਇਹ ਭਾਵਨਾ ਵੀ ਆਪਣੀ ਮਾਂ ਦੀ ਤਰ੍ਹਾਂ ਹੀ ਇਹਨੂੰ ਵੀ ਹੁਣ ਪੈਸੇ ਦਾ ਲਾਲਚ ਹੋ ਚੁੱਕਿਆ ਸੀ। ਤੇ ਇਹ ਭਾਵਨਾ ਵੇਖਣ ਦੇ ਵਿੱਚ ਕਾਫੀ ਸੋਹਣੀ ਵੀ ਸੀ ਤੇ ਇਸ ਨੂੰ ਲੋਕੀ ਕਾਜਲ ਕਾਜਲ ਕਹਿ ਕੇ ਬੁਲਾਉਂਦੇ ਸਨ, ਕਿਉਂਕਿ ਇਹਦੀ ਸ਼ਕਲ ਕਾਜਲ ਜੋ ਕਿ ਫਿਲਮੀ ਹੀਰੋਇਨ ਹੈ ਉਹਦੇ ਵਰਗੀ ਮਿਲਦੀ ਸੀ। ਤੇ ਘਰ ਦੇ ਵਿੱਚ ਪੈਸਾ ਜ਼ਿਆਦਾ ਹੋਣ ਕਰਕੇ ਇਹ ਪੂਰੀ ਤਰ੍ਹਾਂ ਹੀ ਆਜ਼ਾਦ ਹੋ ਗਈ ਸੀ। ਹੁਣ ਇਹ ਬਾਹਰ ਘੁੰਮਦੀ ਸੀ, ਬਾਹਰ ਇਹਦੇ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਸਨ। ਇਹ ਮੁੰਡਿਆਂ ਕੋਲੋਂ ਪੈਸੇ ਖਾਂਦੀ ਸੀ, ਕੋਈ ਇਹਨੂੰ ਫੋਨ ਲਿਆ ਕੇ ਦਿੰਦਾ ਸੀ ਤੇ ਕੋਈ ਇਹਨੂੰ ਕੱਪੜੇ ਲਿਆ ਕੇ ਦਿੰਦਾ ਸੀ ਤੇ ਸਾਰੇ ਮੁੰਡੇ ਇਹਨੂੰ ਪਾਉਣਾ ਚਾਹੁੰਦੇ ਸਨ। ਪਰ ਇਹ ਇੰਨੀ ਚਲਾਕ ਸੀ ਕਿ ਇਹਨਾਂ ਨੂੰ ਖਾਈ ਜਾਂਦੀ ਸੀ, ਪਰ ਕਿਸੇ ਦੇ ਹੱਥ ਨਹੀਂ ਆਉਂਦੀ ਸੀ। ਸਮਾਣਾ ਦੇ ਵਿੱਚ ਹੀ ਇੱਕ ਸ਼ਰਮਾ ਜੀ ਦੀ ਦੁਕਾਨ ਸੀ ਜੋ ਕਿ ਕੱਪੜੇ ਦੀ ਦੁਕਾਨ ਸੀ। ਇਹ ਜਿਹੜੀ ਭਾਵਨਾ ਸੀ ਇਹ ਜ਼ਿਆਦਾਤਰ ਕੱਪੜੇ ਇਸੇ ਹੀ ਦੁਕਾਨ ਤੋਂ ਖਰੀਦਦੀ ਸੀ ਤੇ ਇਸੇ ਹੀ ਮਾਲਕ ਦਾ ਮੁੰਡਾ ਸੀ ਰਾਹੁਲ। ਰਾਹੁਲ ਭਾਵਨਾ ਨੂੰ ਅਕਸਰ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਆਉਂਦਾ ਜਾਂਦਾ ਦੇਖਦਾ ਸੀ, ਕਿਉਂਕਿ ਉਹ ਅਕਸਰ ਹੀ ਇਹਨਾਂ ਦੀ ਦੁਕਾਨ ਤੋਂ ਹੀ ਕੱਪੜਾ ਖਰੀਦਦੀ ਸੀ। ਰਾਹੁਲ ਵੀ ਇਹਦੀ ਖੂਬਸੂਰਤੀ ਦਾ ਮੁਰੀਦ ਹੋ ਚੁੱਕਿਆ ਸੀ ਤੇ ਦੂਜਾ ਇਹ ਭਾਵਨਾ ਇਹ ਤੇ ਹੈ ਹੀ ਇਹੋ ਜਿਹੀ ਸੀ। ਇਹਨੂੰ ਵੀ ਹੁਣ ਪਤਾ ਲੱਗ ਚੁੱਕਿਆ ਸੀ ਕਿ ਰਾਹੁਲ ਇਹਦੇ ਤੇ ਲਾਈਨ ਮਾਰਦਾ ਹੈ ਤੇ ਇਹ ਵੀ ਚਾਹੁੰਦੀ ਸੀ ਕਿ ਕੱਪੜੇ ਖਰੀਦਣ ਦੀ ਬਜਾਏ ਕਿਉਂ ਨਾ ਮਾਲਕ ਦੇ ਮੁੰਡੇ ਨੂੰ ਹੀ ਪੱਟਿਆ ਜਾਵੇ। ਤੇ ਇਹ ਹੁਣ ਇੱਕ ਦਿਨ ਇਹਨਾਂ ਦੀ ਦੁਕਾਨ ਤੇ ਕੱਪੜੇ ਖਰੀਦਣ ਵਾਸਤੇ ਆਉਂਦੀ ਹੈ ਤੇ ਰਾਹੁਲ ਨੂੰ ਕਹਿੰਦੀ ਹੈ ਕਿ ਮੈਂ ਚਾਰ ਪੰਜ ਸੂਟ ਲੈ ਕੇ ਜਾ ਰਹੀ ਹਾਂ ਤੇ ਜਿਹੜਾ ਮੈਨੂੰ ਪਸੰਦ ਆਵੇਗਾ ਮੈਂ ਉਹ ਰੱਖ ਲਵਾਂਗੀ ਤੇ ਉਹਦੀ ਪੇਮੈਂਟ ਕਰ ਦੇਵਾਂਗੀ ਤੇ ਬਾਕੀ ਸੂਟ ਮੈਂ ਤੁਹਾਨੂੰ ਦੁਕਾਨ ਤੇ ਭੇਜ ਦੇਵਾਂਗੀ। ਤੇ ਇਹ ਇੱਕ ਆਪਣਾ ਨੰਬਰ ਕਾਗਜ਼ ਦੇ ਉੱਤੇ ਲਿਖ ਕੇ ਰਾਹੁਲ ਨੂੰ ਦੇ ਕੇ ਜਾਂਦੀ ਹੈ ਕਿ ਜੇਕਰ ਤੁਸੀਂ ਕੋਈ ਗੱਲ ਕਰਨੀ ਹੈ ਤੇ ਮੇਰੇ ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਰਾਹੁਲ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ ਉਹ ਇਹਨੂੰ ਨੰਬਰ ਦੇਵੇ ਤੇ ਉਹਦੀ ਇਹ ਖੁਆਇਸ਼ ਪੂਰੀ ਹੋ ਜਾਂਦੀ ਹੈ। ਇਸ ਤੋਂ ਬਾਅਦ ਕਾਜਲ ਤੇ ਰਾਹੁਲ ਇੱਕ ਦੂਜੇ ਨੂੰ ਬਾਹਰ ਮਿਲਦੇ ਨੇ। ਰਾਹੁਲ ਇਹਦੇ ਨਾਲ ਸੰਬੰਧ ਬਣਾਉਣਾ ਚਾਹੁੰਦਾ ਸੀ, ਪਰ ਕਾਜਲ ਇਹ ਕਿਸੇ ਦੇ ਵੀ ਹੱਥ ਨਹੀਂ ਆਉਂਦੀ ਸੀ। ਇਹ ਸਿਰਫ ਪੈਸੇ ਨਾਲ ਪਿਆਰ ਕਰਦੀ ਸੀ ਤੇ ਇਹ ਹੁਣ ਰਾਹੁਲ ਕੋਲੋਂ ਵੀਹ ਹਜ਼ਾਰ ਦਾ ਇੱਕ ਫੋਨ ਲੈਂਦੀ ਹੈ ਤੇ ਉਸ ਤੋਂ ਬਾਅਦ ਸੱਤਰ ਅੱਸੀ ਹਜ਼ਾਰ ਦੀ ਐਕਟਿਵਾ ਵੀ ਇਹਦੇ ਕੋਲੋਂ ਲੈ ਲੈਂਦੀ ਹੈ, ਪਰ ਬਦਲੇ ਦੇ ਵਿੱਚ ਇਹਨੂੰ ਕੁਝ ਨਹੀਂ ਦਿੰਦੀ। ਪਰ ਦੋਸਤਾਂ ਤੋਂ ਰਾਹੁਲ ਨੂੰ ਇਹ ਵੀ ਪਤਾ ਲੱਗ ਚੁੱਕਿਆ ਸੀ ਕਿ ਭਾਵਨਾ ਨੇ ਸਿਰਫ ਉਹਨੂੰ ਹੀ ਨਹੀਂ ਫਸਾਇਆ ਸੀ, ਬਲਕਿ ਕਈ ਮੁੰਡਿਆਂ ਨੂੰ ਉਹਨੇ ਫਸਾਇਆ ਹੋਇਆ ਸੀ।
ਪਰ ਹੁਣ ਰਾਹੁਲ ਇਹ ਚਾਹੁੰਦਾ ਸੀ ਕਿ ਇੱਕ ਵਾਰੀ ਭਾਵਨਾ ਨੂੰ ਉਹ ਮਿਲੇ ਤੇ ਉਹ ਪੂਰੇ ਪੈਸੇ ਉਹਦੇ ਕੋਲੋਂ ਵਸੂਲ ਕਰ ਲਵੇਗਾ। ਉਸ ਤੋਂ ਬਾਅਦ ਉਹ ਆਪਣੇ ਰਾਹ ਤੇ ਤੇ ਇਹ ਆਪਣੇ ਰਾਹ ਤੇ। ਪਰ ਇਹ ਸਭ ਕੁਝ ਕਰਨ ਤੋਂ ਪਹਿਲਾਂ ਹੀ ਸੱਤ ਜੁਲਾਈ ਦੋ ਹਜ਼ਾਰ ਤੇਰਾਂ ਨੂੰ ਹੀ ਭਾਵਨਾ ਕਿਤੇ ਗਾਇਬ ਹੋ ਗਈ ਸੀ। ਜਦੋਂ ਉਹਦੇ ਘਰਦਿਆਂ ਨੂੰ ਪਤਾ ਚੱਲਿਆ ਤੇ ਘਰਦਿਆਂ ਨੇ ਭਾਵਨਾ ਨੂੰ ਲੱਭਣ ਵਾਸਤੇ ਇੱਧਰ-ਉੱਧਰ ਭਟਕਦੇ ਰਹੇ, ਪਰ ਉਹਨਾਂ ਨੂੰ ਭਾਵਨਾ ਦਾ ਕਿਤੇ ਵੀ ਪਤਾ ਨਹੀਂ ਚੱਲਿਆ। ਭਾਵਨਾ ਘਰੋਂ ਆਪਣੀ ਮਾਸੀ ਨੂੰ ਹਰਿਆਣਾ ਦੇ ਵਿੱਚ ਮਿਲਣ ਵਾਸਤੇ ਗਈ ਹੋਈ ਸੀ, ਪਰ ਜਦੋਂ ਉਹਨਾਂ ਨੇ ਪਤਾ ਕੀਤਾ ਮਾਸੀ ਦੇ ਕੋਲ ਤੇ ਉਹ ਕਹਿੰਦੀ ਹੈ ਕਿ ਉਹ ਮਿਲਣ ਵਾਸਤੇ ਤਾਂ ਜ਼ਰੂਰ ਆਈ ਸੀ, ਪਰ ਇੱਥੋਂ ਵੀ ਉਹ ਚਲੀ ਗਈ। ਜੈਪਾਲ ਤੇ ਭਵਾਨੀ ਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਭਾਵਨਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ। ਪੁਲਿਸ ਭਾਵਨਾ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੁਲਿਸ ਨੂੰ ਵੀ ਕਿਤੇ ਭਾਵਨਾ ਦਾ ਕੋਈ ਸੁਰਾਗ ਨਹੀਂ ਮਿਲ ਰਿਹਾ। ਹੁਣ ਜੈਪਾਲ ਤੇ ਇਹਨਾਂ ਦੇ ਨਾਲ ਜਿਹੜੇ ਰਿਸ਼ਤੇਦਾਰ ਸਨ, ਇਹਨਾਂ ਦੇ ਜਿਹੜੇ ਕੋਈ ਸ਼ਰਧਾਲੂ ਸਨ, ਉਹ ਪੁਲਿਸ ਵਾਲਿਆਂ ਦੇ ਉੱਪਰ ਇਹ ਇਲਜ਼ਾਮ ਲਾਉਂਦੇ ਨੇ ਕਿ ਪੁਲਿਸ ਵਾਲਿਆਂ ਨੇ ਭਾਵਨਾ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਇਸ ਲਈ ਇਹਨਾਂ ਨੇ ਪਟਿਆਲਾ ਹਿਸਾਰ ਹਾਈਵੇ ਨੂੰ ਜਾਮ ਕਰ ਦਿੱਤਾ। ਪੁਲਿਸ ਹੁਣ ਮੌਕੇ ਤੇ ਗਈ, ਪਰ ਭਵਾਨੀ ਨੇ ਇਹ ਕਿਹਾ ਕਿ ਮੇਰੀ ਕੁੜੀ ਨੂੰ ਲੱਭੋ, ਫੇਰ ਹੀ ਆਪਾਂ ਜਾਮ ਨੂੰ ਖੋਲਾਂਗੇ। ਤੇ ਅਗਲੇ ਹੀ ਦਿਨ ਦਸ ਜੁਲਾਈ ਨੂੰ ਹੀ ਸਰਹੰਦ ਨਹਿਰ ਦੇ ਕੋਲ ਭਾਵਨਾ ਦੀ ਲਾਸ਼ ਮਿਲਦੀ ਹੈ। ਮਾਹੌਲ ਪਹਿਲਾਂ ਹੀ ਗਰਮ ਸੀ। ਜਿਸ ਤਰ੍ਹਾਂ ਹੀ ਇਹ ਲੋਕਾਂ ਨੂੰ ਪਤਾ ਚੱਲਿਆ ਕਿ ਭਾਵਨਾ ਨੂੰ ਕਿਸੇ ਨੇ ਮਾਰ ਦਿੱਤਾ ਹੈ, ਤਾਂ ਮਾਹੌਲ ਹੋਰ ਹੀ ਗਰਮ ਹੋ ਚੁੱਕਿਆ ਸੀ। ਦੂਜਾ, ਪੁਲਿਸ ਵਾਲਿਆਂ ਨੇ ਬਿਨਾਂ ਕੁਝ ਦੱਸਿਆ ਹੀ ਪੋਸਟਮਾਰਟਮ ਦੇ ਲਈ ਲਾਸ਼ ਨੂੰ ਭੇਜ ਦਿੱਤਾ ਸੀ ਤੇ ਹੁਣ ਇਹ ਲੋਕੀ ਸਾਰੇ ਜਾਣੇ ਇਕੱਠੇ ਹੋ ਕੇ ਥਾਣੇ ਦੇ ਅੱਗੇ ਨਾਅਰੇ ਲਾਉਣ ਲੱਗ ਪਏ ਸਨ। ਫਿਰ ਐਸਪੀ ਪ੍ਰਿਤਪਾਲ ਸਿੰਘ ਨੇ ਇਹ ਕਿਹਾ ਕਿ ਚੌਵੀ ਘੰਟਿਆਂ ਦੇ ਵਿੱਚ ਹੀ ਭਾਵਨਾ ਦੇ ਕਾਤਲਾਂ ਨੂੰ ਫੜਿਆ ਜਾਵੇਗਾ। ਹੁਣ ਪੁਲਿਸ ਜਿਸ ਤਰ੍ਹਾਂ ਹੀ ਭਾਵਨਾ ਦੀ ਪਿਛਲੀ ਡਿਟੇਲ ਸਾਰੀ ਕੱਢਦੀ ਹੈ ਤੇ ਭਾਵਨਾ ਦੇ ਕਈ ਆਸ਼ਿਕ ਇਹਨਾਂ ਦੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਮਯੰਕ ਤੇ ਕਰਨ ਵੀ ਸਨ। ਇਹਨਾਂ ਦੋਨਾਂ ਨੂੰ ਫੜਿਆ ਜਾਂਦਾ ਹੈ ਤੇ ਇਹ ਹੁਣ ਦੱਸਦੇ ਨੇ ਕਿ ਭਾਵਨਾ ਦੇ ਨਾਲ ਸਾਡਾ ਰਿਲੇਸ਼ਨ ਤਾਂ ਸੀ, ਪਰ ਆਪਾਂ ਭਾਵਨਾ ਨੂੰ ਨਹੀਂ ਮਾਰਿਆ। ਤੇ ਨਾਲੇ ਉਹ ਇਹ ਵੀ ਦੱਸਦੇ ਨੇ ਕਿ ਹੁਣ ਦੇ ਸਮੇਂ ਦੇ ਵਿੱਚ ਉਹਦੇ ਪ੍ਰੇਮ ਪ੍ਰਸੰਗ ਰਾਹੁਲ ਦੇ ਨਾਲ ਚੱਲ ਰਹੇ ਸਨ। ਹੁਣ ਪੁਲਿਸ ਰਾਹੁਲ ਦੇ ਘਰ ਜਾਂਦੀ ਹੈ ਤੇ ਰਾਹੁਲ ਦੇ ਕੋਲੋਂ ਪੁੱਛਗਿੱਛ ਕਰਦੀ ਹੈ। ਰਾਹੁਲ ਦੱਸਦਾ ਹੈ ਕਿ ਸੱਤ ਜੁਲਾਈ ਨੂੰ ਭਾਵਨਾ ਉਹਦੇ ਘਰ ਦੇ ਵਿੱਚ ਆਈ ਸੀ ਤੇ ਉਹਦੇ ਘਰਦਿਆਂ ਨੂੰ ਕਹਿੰਦੀ ਹੈ ਕਿ ਉਹ ਰਾਹੁਲ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਘਰ ਵਾਲੇ ਉਹਨੂੰ ਇਹ ਕਹਿ ਦਿੰਦੇ ਨੇ ਕਿ ਹਜੇ ਤੂੰ ਨਾਬਾਲਿਗ ਹੈ ਤੇ ਰਾਹੁਲ ਵੀ ਹਜੇ ਵਿਆਹ ਦੇ ਲਾਇਕ ਨਹੀਂ ਹੋਇਆ ਤੇ ਇਸ ਲਈ ਆਪਾਂ ਵਿਆਹ ਨਹੀਂ ਕਰਵਾ ਸਕਦੇ, ਇਹਨੂੰ ਵਾਪਸ ਭੇਜ ਦਿੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਪੁਲਿਸ ਨੂੰ ਕੋਈ ਜਾਣਕਾਰੀ ਮਿਲਦੀ ਹੈ, ਜਿਸ ਤੋਂ ਬਾਅਦ ਉਹ ਜੈਪਾਲ ਤੇ ਭਵਾਨੀ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਫਿਰ ਇਹਨਾਂ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਇਹ ਭਵਾਨੀ ਆਪਣੇ ਸਾਰੇ ਰਾਜ ਉਗਲਦੀ ਹੈ। ਉਹ ਦੱਸਦੀ ਹੈ ਕਿ ਭਾਵਨਾ ਦੇ ਵੱਖ-ਵੱਖ ਮੁੰਡਿਆਂ ਦੇ ਨਾਲ ਰਿਸ਼ਤੇ ਵੱਧਦੇ ਜਾ ਰਹੇ ਸਨ, ਪਰ ਜਿਹੜੀ ਭਵਾਨੀ ਸੀ ਉਹਦੀ ਹੁਣ ਲੋਕਾਂ ਦੇ ਵਿੱਚ ਇੱਜ਼ਤ ਸੀ, ਪਰ ਇਹਦੀ ਜਿਹੜੀ ਕੁੜੀ ਸੀ ਉਹ ਇਹਨੂੰ ਬਦਨਾਮੀ ਦੇ ਰਹੀ ਸੀ। ਦੂਸਰਾ ਇਹ ਵੀ ਕਾਰਨ ਦੱਸਦੀ ਹੈ ਕਿ ਭਵਾਨੀ ਦਾ ਜਿਹੜਾ ਆਸ਼ਿਕ ਸੀ, ਜਿਹੜਾ ਉਹਨੇ ਬਾਹਰ ਭੇਜਿਆ ਸੀ, ਉਹ ਜਦੋਂ ਕੈਨੇਡਾ ਤੋਂ ਇੰਡੀਆ ਆਇਆ ਸੀ ਤਾਂ ਉਹਨੇ ਭਾਵਨਾ ਨੂੰ ਵੇਖ ਲਿਆ ਸੀ ਤੇ ਉਹ ਇਹਦੇ ਤੇ ਲੱਡੂ ਹੋ ਚੁੱਕਿਆ ਸੀ।
ਤੇ ਭਵਾਨੀ ਇਹ ਚਾਹੁੰਦੀ ਸੀ ਕਿ ਉਹ ਭਾਵਨਾ ਦੇ ਨਾਲ ਵਿਆਹ ਕਰਵਾ ਲਵੇ ਤਾਂ ਜੋ ਉਹਦੀ ਸਾਰੀ ਪ੍ਰਾਪਰਟੀ ਭਾਵਨਾ ਦੀ ਹੋ ਜਾਵੇ। ਪਰ ਭਾਵਨਾ ਨੂੰ ਉਸ ਸਮੇਂ ਕੈਨੇਡਾ ਵਾਲੇ ਮੁੰਡੇ ਚੰਦਰ ਪ੍ਰਕਾਸ਼ ਤੇ ਉਹਦੀ ਮਾਂ ਦੇ ਆਪਸੀ ਰਿਲੇਸ਼ਨ ਦਾ ਸਾਰਾ ਕੁਝ ਪਤਾ ਸੀ, ਇਸ ਲਈ ਉਹ ਕਹਿੰਦੀ ਹੈ ਕਿ ਮੈਂ ਇਹਦੇ ਨਾਲ ਨਹੀਂ ਵਿਆਹ ਕਰਵਾਵਾਂਗੀ। ਹੁਣ ਭਵਾਨੀ ਆਪਣੇ ਭਰਾ ਰਜੇਸ਼ ਨੂੰ ਬੁਲਾਉਂਦੀ ਹੈ ਤੇ ਉਹ ਵੀ ਆ ਕੇ ਭਾਵਨਾ ਨੂੰ ਸਮਝਾਉਂਦਾ ਹੈ ਕਿ ਤੂੰ ਜੇਕਰ ਬਾਹਰ ਵਾਲੇ ਮੁੰਡੇ ਨਾਲ ਚੰਦਰ ਪ੍ਰਕਾਸ਼ ਨਾਲ ਵਿਆਹ ਕਰਵਾ ਲਵੇਂਗੀ ਤੇ ਤੂੰ ਡਾਲਰਾਂ ਦੇ ਵਿੱਚ ਖੇਡੇਂਗੀ। ਪਰ ਭਾਵਨਾ ਸਾਫ਼-ਸਾਫ਼ ਆਪਣੇ ਮਾਮੇ ਨੂੰ ਮਨਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੀ ਮਾਂ ਨੂੰ ਉਸ ਮੁੰਡੇ ਦੇ ਨਾਲ ਰੰਗ ਰਲੀਆਂ ਮਨਾਉਂਦੇ ਹੋਏ ਦੇਖਿਆ ਹੈ ਤੇ ਮੈਂ ਹੁਣ ਉਹਦੇ ਨਾਲ ਵਿਆਹ ਨਹੀਂ ਕਰਵਾ ਸਕਦੀ, ਮੈਂ ਆਪਣੇ ਹੀ ਲਵਰ ਦੇ ਨਾਲ ਵਿਆਹ ਕਰਵਾਵਾਂਗੀ। ਹੁਣ ਜੈਪਾਲ, ਭਵਾਨੀ ਤੇ ਇਹਦਾ ਜਿਹੜਾ ਭਰਾ ਸੀ ਰਜੇਸ਼ ਤੇ ਚੌਥਾ ਬੰਦਾ ਚੰਦਰ ਪ੍ਰਕਾਸ਼ ਜਿਹੜਾ ਬਾਹਰੋਂ ਆਇਆ ਹੋਇਆ ਸੀ, ਇਹ ਵੀ ਹੁਣ ਭਾਵਨਾ ਤੋਂ ਖਹਿ ਖਾ ਰਿਹਾ ਸੀ ਕਿਉਂਕਿ ਉਹਨੇ ਇਹਨੂੰ ਵਿਆਹ ਤੋਂ ਮਨਾ ਕਰ ਦਿੱਤਾ ਸੀ। ਇਹ ਚਾਰੇ ਜਾਣੇ ਮਿਲ ਕੇ ਭਾਵਨਾ ਨੂੰ ਕਮਰੇ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੰਦੇ ਨੇ। ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਸਰਹੰਦ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ।